ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਵੀ 9 ਤਰੀਕ ਨੂੰ ਮਿਸਟਰ ਸ਼੍ਰੀਕਾਂਤ ਵਰਮਾ, ਜਿਨ੍ਹਾਂ ਦੀ ਓਮ ਪ੍ਰਕਾਸ਼ ਜਿਊਲਰ ਸ਼ਾਪ ਹੈ, ਜਿਊਲਰੀ ਦੀ ਸ਼ਾਪ ਹੈ, ਉਹਨਾਂ ਨੂੰ ਦੋ ਫੋਨ ਕਾਲਾਂ ਆਈਆਂ। ਇੱਕ ਆਈ ਸੀ 80544 45685 ਤੋਂ ਤੇ ਦੂਜੀ 88722 84999 ਤੋਂ। ਇਹਨਾਂ ਨੂੰ ਪਹਿਲਾਂ ਮਿਸ ਕਾਲਾਂ ਆਉਂਦੀਆਂ ਰਹੀਆਂ, ਇਹਨਾਂ ਨੇ ਚੱਕਿਆ ਨਹੀਂ। ਫਿਰ ਇਹਨਾਂ ਨੂੰ ਦੋ ਵੌਇਸ ਨੋਟ ਆਏ, ਇੱਕ ਕਰੀਬ 12:45 ਵਜੇ ਤੇ ਦੂਸਰਾ 1:15 ਵਜੇ ਜਾਂ 1 ਵਜੇ, ਜਿਹਦੇ 'ਚ ਵੌਇਸ ਨੋਟ ਵਾਲੇ ਨੇ ਕਿਹਾ ਵੀ ਮੈਂ ਪ੍ਰੇਮਾ ਸ਼ੂਟਰ ਬੋਲਦਾ ਤੇ ਤੁਹਾਡੇ ਕੋਲੇ 13 ਮਿੰਟ ਹੈਗੇ ਆ, 1 ਕਿਲੋ ਸੋਨਾ ਤਿਆਰ ਕਰਕੇ ਇੱਕ ਮਿੱਥੀ ਹੋਈ ਜਗ੍ਹਾ ਤੇ ਪਹੁੰਚੋ। ਉਹਦੇ 'ਚ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ, ਜਿਹਦੇ 'ਚ SHO city 2 ਨੇ FIR number 84 under section 308(2) ਤੇ 352(2) BNS, ਜਿਨ੍ਹਾਂ ਨੂੰ 384 ਤੇ 506 IPC ਹੈਗੀਆਂ ਪੁਰਾਣੀਆਂ ਉਹ ਕਹਿੰਦੇ ਆ, ਉਹ ਦਰਜ ਕੀਤੀ। ਨਾਲ ਦੀ ਨਾਲ ਹੀ ਐਸਪੀਡੀ ਸਾਹਿਬ ਨੂੰ, DSPD ਸਾਹਿਬ ਨੂੰ ਇਨਫੋਰਮ ਕੀਤਾ ਗਿਆ। CIA ਦੀਆਂ ਟੀਮਾਂ ਹਰਕਤ 'ਚ ਆਈਆਂ, ਟੈਕਨੀਕਲ ਸੈੱਲ ਤੋਂ ਹੈਲਪ ਲਈ ਗਈ ਤੇ ਕੁਝ ਘੰਟਿਆਂ ਦੇ ਵਿੱਚ ਹੀ 10 ਤਰੀਕ ਨੂੰ ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਸੀ ਤੇ 11 ਤਰੀਕ ਨੂੰ SHO city Bedi ਸਾਹਿਬ ਦੀ ਟੀਮ ਨੇ ਇਹ ਦੋਨੋਂ ਤਿੰਨੇ ਜਣੇ ਗ੍ਰਿਫਤਾਰ ਕੀਤੇ, ਜਿਨ੍ਹਾਂ ਦੇ ਨਾਮ ਹੈਗੇ ਅਭਿਸ਼ੇਕ ਤੇ ਨਿਹਾਲ। ਇਹ ਦੋਨੋਂ ਅਜੇ ਕੁਮਾਰ ਦੇ ਲੜਕੇ ਹੈ, ਦੋਨੋਂ ਸਕੇ ਭਰਾ ਹੈ। ਤੇ ਜਿਹੜਾ ਇਹਨਾਂ ਨੇ ਤੀਜਾ ਤੀਰਥ ਸਿੰਘ ਹੈ, ਜਿਹੜਾ ਸਨ of Gurmel Singh, ਇਹ ਥਾਣਾ ਸਿਟੀ 1 ਦੇ ਏਰੀਆ ਦਾ ਰਹਿਣ ਵਾਲਾ ਹੈ, ਜਿਨ੍ਹਾਂ ਨੇ ਇਹਨਾਂ ਨੂੰ ਸਿਮ ਦਿੱਤਾ ਸੀ। ਇਹਨਾਂ ਨੂੰ ਗ੍ਰਿਫਤਾਰ ਕਰ ਚੁੱਕਿਆ ਹੈ।
ਸਰ, ਫਿਰੌਤੀ ਕਿਉਂ ਮੰਗੀ, ਲੱਗਿਆ ਪਤਾ ਨਹੀਂ ਹੁਣ ਤੱਕ ਕਿਤੇ ਹੋਰ ਨੂੰ ਜਾਣ ਦੀ ਕੋਈ ਸਰਕਾਰ।
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਪੁੱਛਗਿੱਛ ਚੱਲ ਰਹੀ ਹੈ ਵੀ ਅੱਗੇ ਵੀ ਇਹਨਾਂ ਨੇ ਕੋਈ ਇਹੋ ਜਿਹੀ ਹਰਕਤ ਕੀਤੀ ਹੈ ਜਾਂ ਨਹੀਂ ਕੀਤੀ। ਤੇ ਅੱਜ ਇਹ ਸਾਡੇ ਕੋਲੇ ਹੈਗੇ, ਇਹਨਾਂ ਨੂੰ ਅੱਜ ਰਿਮਾਂਡ ਤੇ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਊਗੀ।
ਬੈਕਗ੍ਰਾਉਂਡ ਸਰ ਕੋਈ ਦਾ ਲੱਗਿਆ ਪਤਾ ਨਹੀਂ ਕ੍ਰਿਮੀਨਲ ਜਾਂ ਕੀ ਗੱਲ ਹੋਈ?
ਨਹੀਂ, ਹਜੇ ਤੱਕ ਤਾਂ ਇਹਨਾਂ ਦਾ ਕੋਈ ਇਹੋ ਜਿਹੀ ਬੈਕਗ੍ਰਾਉਂਡ ਵਾਲੀ ਚੀਜ਼ ਸਾਹਮਣੇ ਨਹੀਂ ਆਈ, ਬਟ ਜਿਵੇਂ ਤੁਸੀਂ ਦੇਖਿਆ ਹੀ ਹੈ ਵੀ ਵਿਹਲੇ ਜਿਹੜੇ ਬੱਚੇ ਹੈ, YouTube ਵਗੈਰਾ ਦੇਖ ਕੇ ਛੇਤੀ ਮਿਸਲੈਡ ਹੋ ਜਾਂਦੇ ਆ ਤੇ ਉਹੀ ਹੁਣ ਤੱਕ ਸਾਨੂੰ ਪਤਾ ਲੱਗਿਆ।
ਜਿਸ ਤਰ੍ਹਾਂ ਆਮ ਤੌਰ ਤੇ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਇਸ ਮਾਮਲੇ 'ਚ ਸੁਨਿਆਰ ਨੇ ਆ ਕੇ ਬੜੀ ਛੇਤੀ ਸ਼ਿਕਾਇਤ ਕੀਤੀ ਪੁਲਿਸ ਨੂੰ। ਜੇ ਇਨ ਕੇਸ ਕਿਤੇ ਹੋਰ ਨੂੰ ਥ੍ਰੈਟ ਆਉਂਦੀ ਹੈ, ਕੀ ਅਪੀਲ ਕਰਦੇ?
ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜੇ ਕਿਸੇ ਨੂੰ ਵੀ ਕਦੇ ਵੀ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਤਾਂ ਡਰਨਾ ਨਹੀਂ, ਇਸ ਗੱਲ ਨੂੰ ਛੁਪਾਉਣਾ ਨਹੀਂ, ਨਾਲ ਦੀ ਨਾਲ ਪੁਲਿਸ ਨੂੰ ਇਤਲਾਹ ਦਿਓ। ਜਿਵੇਂ ਇਹ ਬੰਦੇ ਆਇਡੈਂਟੀਫਾਈ ਹੋ ਕੇ ਫੜੇ ਗਏ ਆ, ਕੋਈ ਵੱਡੀ ਗੱਲ ਨਹੀਂ, ਹਰ ਇੱਕ ਚੋਰ ਫੜਿਆ ਜਾਂਦਾ।
ਤਾਂ ਕਿੰਨੇ ਘੰਟਾ ਇਹ ਮਾਮਲਾ ਟ੍ਰੇਸ ਹੋਵੇ?
ਇਹਨਾਂ ਨੂੰ ਆਇਡੈਂਟੀਫਾਈ ਤਾਂ ਅਸੀਂ 10 ਤਰੀਕ ਨੂੰ ਹੀ ਕਰ ਲਿਆ ਸੀਗਾ ਜੀ ਤੇ 11 ਨੂੰ ਗ੍ਰਿਫਤਾਰ ਕਰ ਲਿਆ।
ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਵੀ 9 ਤਰੀਕ ਨੂੰ ਮਿਸਟਰ ਸ਼੍ਰੀਕਾਂਤ ਵਰਮਾ, ਜਿਨ੍ਹਾਂ ਦੀ ਓਮ ਪ੍ਰਕਾਸ਼ ਜੁਐਲਰ ਸ਼ਾਪ ਹੈ, ਜੁਐਲਰੀ ਦੀ ਸ਼ਾਪ ਹੈ, ਉਹਨਾਂ ਨੂੰ ਦੋ ਫੋਨ ਕਾਲਾਂ ਆਈਆਂ। ਇੱਕ ਆਈ ਸੀ 80544 45685 ਤੋਂ ਤੇ ਦੂਜੀ 88722 84999 ਤੋਂ। ਇਹਨਾਂ ਨੂੰ ਪਹਿਲਾਂ ਮਿਸ ਕਾਲਾਂ ਆਉਂਦੀਆਂ ਰਹੀਆਂ, ਇਹਨਾਂ ਨੇ ਚੱਕਿਆ ਨਹੀਂ। ਫਿਰ ਇਹਨਾਂ ਨੂੰ ਦੋ ਵਾਇਸ ਨੋਟ ਆਏ, ਇੱਕ ਕਰੀਬ 12:45 ਵਜੇ ਤੇ ਦੂਸਰਾ 1:15 ਵਜੇ ਜਾਂ 1 ਵਜੇ, ਜਿਹਦੇ 'ਚ ਵਾਇਸ ਨੋਟ ਵਾਲੇ ਨੇ ਕਿਹਾ ਵੀ ਮੈਂ ਪ੍ਰੇਮਾ ਸ਼ੂਟਰ ਬੋਲਦਾ ਤੇ ਤੁਹਾਡੇ ਕੋਲੇ 13 ਮਿੰਟ ਹੈਗੇ ਆ, 1 ਕਿਲੋ ਸੋਨਾ ਤਿਆਰ ਕਰਕੇ ਇੱਕ ਮਿੱਥੀ ਹੋਈ ਜਗ੍ਹਾ ਤੇ ਪਹੁੰਚੋ। ਉਹਦੇ 'ਚ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ, ਜਿਹਦੇ 'ਚ SHO city 2 ਨੇ FIR number 84 under section 308(2) ਤੇ 352(2) BNS, ਜਿਨ੍ਹਾਂ ਨੂੰ 384 ਤੇ 506 IPC ਹੈਗੀਆਂ ਪੁਰਾਣੀਆਂ ਉਹ ਕਹਿੰਦੇ ਆ, ਉਹ ਦਰਜ ਕੀਤੀ। ਨਾਲ ਦੀ ਨਾਲ ਹੀ ਐਸਪੀਡੀ ਸਾਹਿਬ ਨੂੰ, DSPD ਸਾਹਿਬ ਨੂੰ ਇਨਫੋਰਮ ਕੀਤਾ ਗਿਆ। CIA ਦੀਆਂ ਟੀਮਾਂ ਹਰਕਤ 'ਚ ਆਈਆਂ, ਟੈਕਨੀਕਲ ਸੈੱਲ ਤੋਂ ਹੈਲਪ ਲਈ ਗਈ ਤੇ ਕੁਝ ਘੰਟਿਆਂ ਦੇ ਵਿੱਚ ਹੀ 10 ਤਰੀਕ ਨੂੰ ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਸੀ ਤੇ 11 ਤਰੀਕ ਨੂੰ SHO city Bedi ਸਾਹਿਬ ਦੀ ਟੀਮ ਨੇ ਇਹ ਦੋਨਾਂ ਤਿੰਨੇ ਜਣੇ ਗ੍ਰਿਫਤਾਰ ਕੀਤੇ, ਜਿਨ੍ਹਾਂ ਦੇ ਨਾਮ ਹੈਗੇ ਅਭਿਸ਼ੇਕ ਤੇ ਨਿਹਾਲ। ਇਹ ਦੋਨੋਂ ਅਜੇ ਕੁਮਾਰ ਦੇ ਲੜਕੇ ਆ, ਦੋਨੋਂ ਸਕੇ ਭਰਾ ਹੈ। ਤੇ ਜਿਹੜਾ ਇਹਨਾਂ ਨੇ ਤੀਜਾ ਤੀਰਥ ਸਿੰਘ ਹੈ, ਜਿਹੜਾ ਸਨ of Gurmel Singh, ਇਹ ਥਾਣਾ ਸਿਟੀ 1 ਦੇ ਏਰੀਆ ਦਾ ਰਹਿਣ ਵਾਲਾ ਹੈ, ਜਿਨ੍ਹਾਂ ਨੇ ਇਹਨਾਂ ਨੂੰ ਸਿਮ ਦਿੱਤਾ ਸੀ, ਇਹਨਾਂ ਨੂੰ ਗ੍ਰਿਫਤਾਰ ਕਰ ਚੁੱਕਿਆ ਹੈ।
ਸਰ, ਫਿਰੌਤੀ ਕਿਉਂ ਮੰਗੀ, ਲੱਗਿਆ ਪਤਾ ਜੀ ਹੁਣ ਤੱਕ ਕਿਤੇ ਹੋਰ ਨੂੰ ਜਾਣ ਲਈ ਫਿਰ ਸਰਕਾਰ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਪੁੱਛਗਿੱਛ ਚੱਲ ਰਹੀ ਹੈ ਵੀ ਅੱਗੇ ਵੀ ਇਹਨਾਂ ਨੇ ਕੋਈ ਇਹੋ ਜਿਹੀ ਹਰਕਤ ਕੀਤੀ ਹੈ ਜਾਂ ਨਹੀਂ ਕੀਤੀ। ਤੇ ਅੱਜ ਇਹ ਸਾਡੇ ਕੋਲੇ ਹੈਗੇ, ਇਹਨਾਂ ਨੂੰ ਅੱਜ ਰਿਮਾਂਡ ਤੇ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਊਗੀ।
ਬੈਕਗ੍ਰਾਉਂਡ ਸਰ ਕੋਈ ਦਾ ਲੱਗਿਆ ਪਤਾ ਜੀ ਕ੍ਰਿਮੀਨਲ ਜਾਂ ਕੀ ਗੱਲ ਹੋਈ?
ਨਹੀਂ, ਹਜੇ ਤੱਕ ਤਾਂ ਇਹਨਾਂ ਦਾ ਕੋਈ ਇਹੋ ਜਿਹੀ ਬੈਕਗ੍ਰਾਉਂਡ ਵਾਲੀ ਚੀਜ਼ ਸਾਹਮਣੇ ਨਹੀਂ ਆਈ, ਬਟ ਜਿਵੇਂ ਤੁਸੀਂ ਦੇਖਿਆ ਹੀ ਹੈ ਵੀ ਵਿਹਲੇ ਜਿਹੜੇ ਬੱਚੇ ਹੈ, YouTube ਵਗੈਰਾ ਦੇਖ ਕੇ ਛੇਤੀ ਮਿਸਲੈਡ ਹੋ ਜਾਂਦੇ ਆ ਤੇ ਉਹੀ ਹੁਣ ਤੱਕ ਸਾਨੂੰ ਪਤਾ ਲੱਗਿਆ।
ਜਿਸ ਤਰ੍ਹਾਂ ਆਮ ਤੌਰ ਤੇ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਇਸ ਮਾਮਲੇ 'ਚ ਸੁਨਿਆਰ ਨੇ ਆ ਕੇ ਬੜੀ ਛੇਤੀ ਸ਼ਿਕਾਇਤ ਕੀਤੀ ਪੁਲਿਸ ਨੂੰ। ਜੇ ਇਨ ਕੇਸ ਕਿਤੇ ਹੋਰ ਨੂੰ ਥ੍ਰੈਟ ਆਉਂਦੀ ਹੈ, ਕੀ ਅਪੀਲ ਕਰਦੇ?
ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜੇ ਕਿਸੇ ਨੂੰ ਵੀ ਕਦੇ ਵੀ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਤਾਂ ਡਰਨਾ ਨਹੀਂ, ਇਸ ਗੱਲ ਨੂੰ ਛੁਪਾਉਣਾ ਨਹੀਂ, ਨਾਲ ਦੀ ਨਾਲ ਪੁਲਿਸ ਨੂੰ ਇਤਲਾਹ ਦਿਓ। ਜਿਵੇਂ ਇਹ ਬੰਦੇ ਆਇਡੈਂਟੀਫਾਈ ਹੋ ਕੇ ਫੜੇ ਗਏ ਆ, ਕੋਈ ਵੱਡੀ ਗੱਲ ਨਹੀਂ, ਹਰ ਇੱਕ ਚੋਰ ਫੜਿਆ ਜਾਂਦਾ।
ਤਾਂ ਕਿੰਨੇ ਘੰਟਾ ਇਹ ਮਾਮਲਾ ਟ੍ਰੇਸ ਹੋਵੇ?
ਇਹਨਾਂ ਨੂੰ ਆਇਡੈਂਟੀਫਾਈ ਤਾਂ ਅਸੀਂ 10 ਤਰੀਕ ਨੂੰ ਹੀ ਕਰ ਲਿਆ ਸੀਗਾ ਜੀ ਤੇ 11 ਨੂੰ ਗ੍ਰਿਫਤਾਰ ਕਰ ਲਿਆ।